ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇੱਕ ਰੁਪਏ ਦਾ ਸਿੱਕਾ ਘਰ ਵਿੱਚ ਇਸ ਜਗ੍ਹਾ ਤੇ ਰੱਖਣਾ ਹੈ, ਜਿੱਥੇ ਚਾਹੋਗੇ ਉੱਥੇ ਰਿਸ਼ਤਾ ਹੋਵੇਗਾ ਤੇ ਦੀਵਾਲੀ ਤੋਂ ਪਹਿਲਾਂ ਹੀ ਵਿਆਹ ਦਾ ਕੰਮ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ, ਤੁਹਾਡੀ ਇਸ ਪਰੇਸ਼ਾਨੀ ਦਾ ਤੁਹਾਨੂੰ ਜਲਦ ਹੀ ਕੋਈ ਹੱਲ ਮਿਲ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਇੱਕ ਅਜਿਹਾ ਆਸਾਨ ਪਰ ਸ਼ਕਤੀਸ਼ਾਲੀ ਉਪਾਅ ਲੈ ਕੇ ਆਏ ਹਾਂ, ਜੋ ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਲਈ ਹੈ ਜਿੱਥੇ ਬੱਚਿਆਂ ਦੇ ਵਿਆਹ ਵਿੱਚ ਬੇਵਜ੍ਹਾ ਹੀ ਰੁਕਾਵਟਾਂ ਪੈ ਰਹੀਆਂ ਹਨ। ਕਈ ਵਾਰ ਰਿਸ਼ਤੇ ਬਣਦੇ ਬਣਦੇ ਟੁੱਟ ਜਾਂਦੇ ਹਨ, ਕਈ ਵਾਰ ਤਾਂ ਦੇਰੀ ਹੋ ਜਾਂਦੀ ਹੈ ਜਾਂ ਫਿਰ ਕੁਝ ਵੀ ਗੱਲ ਨਹੀਂ ਬਣਦੀ। ਇਹ ਚਿੰਤਾ ਮਾਤਾ-ਪਿਤਾ ਲਈ ਇੱਕ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ ਅਤੇ ਬੱਚੇ ਆਪ ਵੀ ਚਿੰਤਿਤ ਰਹਿੰਦੇ ਹਨ। ਅੱਜ ਇਹ ਉਪਾਅ ਉਹਨਾਂ ਦੀਆਂ ਚਿੰਤਾਵਾਂ ਨੂੰ ਅੰਤ ਕਰਨ ਦੇ ਲਈ ਹੈ। ਸੋ ਇਸ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੁਸੀਂ ਜ਼ਰੂਰ ਸੁਣਨਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਾਧ ਸੰਗਤ ਜੀ, ਕਈ ਵਾਰ ਮਾਤਾ-ਪਿਤਾ ਅਤੇ ਬੱਚੇ ਦੋਵੇਂ ਹੀ ਆਪਣੇ ਵਿਆਹ ਦੇ ਲਈ ਵੱਖ-ਵੱਖ ਕੋਸ਼ਿਸ਼ਾਂ ਕਰਦੇ ਹਨ, ਪਰ ਫਿਰ ਵੀ ਕੋਈ ਸਹੀ ਨਤੀਜਾ ਨਹੀਂ ਨਿਕਲਦਾ। ਅਸਲ ਵਿੱਚ ਕਈ ਵਾਰ ਸਾਡੀ ਜਨਮ ਕੁੰਡਲੀ ਵਿੱਚ ਗ੍ਰਹਿ ਹੀ ਸਹੀ ਤਰੀਕੇ ਨਾਲ ਨਹੀਂ ਚੱਲ ਰਹੇ ਹੁੰਦੇ, ਪਰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੁੰਦੀ, ਕਿਉਂਕਿ ਅੱਜ ਦਾ ਇਹ ਉਪਾਅ ਬਿਲਕੁਲ ਸਧਾਰਨ ਹੈ। ਨਾ ਕੋਈ ਵੱਡਾ ਪਾਠ ਪੂਜਾ ਕਰਨ ਦੀ ਲੋੜ ਹੈ ਤੇ ਨਾ ਹੀ ਜ਼ਿਆਦਾ ਸਮਾਂ ਲੱਗੇਗਾ। ਸਿਰਫ ਇੱਕ ਸਿੱਕੇ ਦੇ ਨਾਲ ਕੀਤੇ ਜਾਣ ਵਾਲੇ ਇਸ ਉਪਾਅ ਦਾ ਪ੍ਰਭਾਵ ਤੁਰੰਤ ਹੀ ਵੇਖਣ ਨੂੰ ਮਿਲ ਜਾਵੇਗਾ। ਇਹ ਉਪਾਅ ਤੁਹਾਨੂੰ ਸਿਰਫ ਸੋਮਵਾਰ ਦੇ ਦਿਨ ਕਰਨਾ ਹੈ। ਕਿਹੜਾ ਵੀ ਸੋਮਵਾਰ ਹੋਵੇ, ਤੁਸੀਂ ਇੱਕ ਵਾਰ ਇਸ ਨੂੰ ਅਜਮਾਉਣਾ ਜ਼ਰੂਰ ਹੈ। ਜੇ ਪਹਿਲੇ ਸੋਮਵਾਰ ਤੁਹਾਡੇ ਲਈ ਸਮਾਂ ਨਹੀਂ ਹੈ, ਅਗਲੇ ਸੋਮਵਾਰ ਕਰ ਸਕਦੇ ਹੋ। ਯਾਦ ਰੱਖੋ, ਇਹ ਰਾਤ ਦੇ ਸਮੇਂ ਹੀ ਉਪਾਅ ਕਰਨਾ ਹੈ। ਜਦੋਂ ਤੁਸੀਂ ਇਹ ਉਪਾਅ ਨੂੰ ਕਰੋਗੇ, ਤੁਹਾਨੂੰ ਖੁਦ ਮਹਿਸੂਸ ਹੋਵੇਗਾ ਰੁਕਾਵਟਾਂ ਦੂਰ ਹੋ ਰਹੀਆਂ ਹਨ। ਜੇ ਰਿਸ਼ਤੇ ਦੀ ਗੱਲਬਾਤ ਚੱਲ ਰਹੀ ਹੈ ਤਾਂ ਉਹ ਪੱਕੀ ਹੋ ਜਾਵੇਗੀ। ਜੇ ਕੋਈ ਰਿਸ਼ਤਾ ਨਹੀਂ ਆ ਰਿਹਾ, ਨਵੇਂ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਉਪਾਅ ਕਰਨ ਦੀ ਵਿਧੀ ਬੜੀ ਹੀ ਆਸਾਨ ਹੈ। ਸਭ ਤੋਂ ਪਹਿਲਾਂ ਇੱਕ ਰੁਪਏ ਦਾ ਜੋ ਸਿੱਕਾ ਹੈ ਉਹ ਤੁਸੀਂ ਲੈਣਾ ਹੈ। ਉਸ ਸਿੱਕੇ ਨੂੰ ਬੱਚੇ ਦੇ ਸਿਰ ਤੋਂ ਸੱਤ ਵਾਰ ਵਾਰਨਾ ਹੈ। ਜੇ ਬੱਚਾ ਘਰ ਵਿੱਚ ਨਹੀਂ ਹੈ, ਉਸ ਦੀ ਤਸਵੀਰ ਦੇ ਸਾਹਮਣੇ ਵੀ ਇਹ ਉਪਾਅ ਕੀਤਾ ਜਾ ਸਕਦਾ ਹੈ। ਫਿਰ ਇੱਕ ਅੱਧੀ ਕਟੋਰੀ ਦੁੱਧ ਲੈ ਕੇ ਉਸ ਵਿੱਚ ਸਿੱਕਾ ਪਾ ਦੇਣਾ ਹੈ। ਇਹ ਕਟੋਰੀ ਤੁਹਾਨੂੰ ਆਪਣੇ ਘਰ ਦੇ ਉਸ ਕੋਨੇ ਵਿੱਚ ਰੱਖਣੀ ਹੈ ਜਿੱਥੇ ਸੂਰਜ ਡੁੱਬਦੇ ਸਮੇਂ ਰੌਸ਼ਨੀ ਪੈਂਦੀ ਹੋਵੇ।
ਕਟੋਰੀ ਨੂੰ ਥੱਲੇ ਨਾ ਰੱਖੋ, ਬਲਕਿ ਟੰਗ ਕੇ ਰੱਖੋ, ਤਾਂ ਕੋਈ ਵੀ ਜਾਨਵਰ ਉਸ ਨੂੰ ਜਿਹੜਾ ਹੈ ਮੂੰਹ ਨਾ ਪਾ ਸਕੇ। ਉਸ ਸਮੇਂ ਮਨ ਵਿੱਚ ਬੱਚੇ ਦੇ ਵਿਆਹ ਲਈ ਕੰਮ ਕੋਈ ਉਸ ਸਮੇਂ ਆਪਣੇ ਮਨ ਵਿੱਚ ਬੱਚੇ ਦੇ ਵਿਆਹ ਦੇ ਲਈ ਕੋਈ ਵੀ ਟੈਨਸ਼ਨ ਨਾ ਲਓ। ਵਾਹਿਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੋ। ਫਿਰ ਅਗਲੀ ਸਵੇਰ ਜੋ ਕਿ ਮੰਗਲਵਾਰ ਹੋਵੇਗੀ, ਉਸ ਕਟੋਰੀ ਨੂੰ ਲੈ ਕੇ ਬਰਗਦ ਜਾਂ ਪਿੱਪਲ ਦੇ ਦਰਖਤ ਦੇ ਹੇਠਾਂ ਜਾਣਾ ਹੈ। ਉੱਥੇ ਇੱਕ ਦੀਵਾ ਜਗਾ ਕੇ ਬੱਚੇ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਦੁੱਧ ਨੂੰ ਦਰਖਤ ਦੀ ਜੜ੍ਹ ਵਿੱਚ ਪਾ ਦੇਣਾ ਹੈ। ਜਿਹੜਾ ਸਿੱਕਾ ਬਚੇਗਾ, ਉਸ ਨੂੰ ਵੀ ਥੋੜ੍ਹੀ ਜਿਹੀ ਮਿੱਟੀ ਖੋਦ ਕੇ ਉਹਦੇ ਅੰਦਰ ਦਬਾ ਦੇਣਾ ਹੈ। ਤਾਂ ਸਾਧ ਸੰਗਤ ਜੀ, ਇਹ ਉਪਾਅ ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਕਰਕੇ ਬਿਲਕੁਲ ਅਚੂਕ ਟੋਟਕਾ ਹੈ। ਬਹੁਤ ਹੀ ਵਾਰ ਇੱਕ ਸੋਮਵਾਰ ਕਰਨ ਤੋਂ ਬਾਅਦ ਰਿਸ਼ਤਾ ਪੱਕਾ ਹੋ ਜਾਂਦਾ ਹੈ। ਜੇ ਤੁਹਾਨੂੰ ਅਜਿਹੇ ਇਹ ਸੰਕੇਤ ਮਿਲਣ ਦੀ ਗੱਲ ਅੱਗੇ ਵੱਧ ਰਹੀ ਹੋਵੇ, ਤੁਹਾਨੂੰ ਲਗਾਤਾਰ ਪੰਜ ਸੋਮਵਾਰ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਪਰਮਾਤਮਾ ਦੀ ਕਿਰਪਾ ਨਾਲ ਮਨਚਾਹਿਆ ਰਿਸ਼ਤਾ ਜ਼ਰੂਰ ਮਿਲ ਜਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ। ਸਾਧ ਸੰਗਤ ਜੀ, ਸਿੱਕਾ ਸਿਰਫ ਧਾਤੂ ਦਾ ਟੁਕੜਾ ਨਹੀਂ ਹੁੰਦਾ, ਇਹ ਸ਼ਕਤੀ ਦਾ ਪ੍ਰਤੀਕ ਵੀ ਹੈ। ਜਿਵੇਂ ਸਾਡੇ ਘਰ ਵਿੱਚ ਰੋਟੀ ਦਾ ਇੱਕ ਦਾਣਾ ਬਰਕਤ ਦਾ ਪ੍ਰਤੀਕ ਬਣਦਾ ਹੈ, ਉੱਥੇ ਹੀ ਇਸ ਤਰ੍ਹਾਂ ਸਿੱਕਾ ਵੀ ਜਿਹੜਾ ਹੈ ਘਰ ਦੀ ਤਰੱਕੀ, ਧਨ, ਸ਼ੋਹਰਤ ਤੇ ਸੁੱਖ ਸ਼ਾਂਤੀ ਦਾ ਸੰਕੇਤ ਬਣ ਜਾਂਦਾ ਹੈ। ਜਦੋਂ ਇਸ ਨੂੰ ਵਿਸ਼ਵਾਸ ਨਾਲ ਵਰਤਿਆ ਜਾਵੇ ਤਾਂ ਇੱਕ ਆਤਮਿਕ ਤਾਕਤ ਦਾ ਸਾਧਨ ਬਣਦਾ ਹੈ। ਜਦੋਂ ਸਿੱਕਾ ਨਾਮ ਜਪ ਕੇ ਜਾਂ ਗੁਰਬਾਣੀ ਪੜ੍ਹ ਕੇ ਘਰ ਵਿੱਚ ਰੱਖਿਆ ਜਾਂਦਾ ਹੈ, ਉਹ ਸਿਰਫ ਧਾਤੂ ਨਹੀਂ ਰਹਿੰਦਾ, ਉਹ ਆਤਮਿਕ ਤਾਕਤ ਨਾਲ ਭਰ ਜਾਂਦਾ ਹੈ, ਉਹ ਵਸਤੂ ਬਣ ਜਾਂਦਾ ਹੈ। ਇਹੀ ਕਾਰਨ ਹੈ ਸਿੱਕੇ ਨਾਲ ਕੀਤਾ ਉਪਾਅ ਮਨੁੱਖ ਦੀ ਰੁਕੀ ਹੋਈ ਤਕਦੀਰ ਨੂੰ ਚਮਕਾ ਸਕਦਾ ਹੈ। ਕਈ ਲੋਕ ਸੋਚਦੇ ਹਨ ਕਿ ਉਪਾਅ ਸਿਰਫ ਅੰਧ ਵਿਸ਼ਵਾਸ ਹੁੰਦੇ ਹਨ, ਪਰ ਅਸਲ ਵਿੱਚ ਇਹਨਾਂ ਪਿੱਛੇ ਡੂੰਘੀ ਆਤਮਿਕ ਵਿਗਿਆਨਿਕ ਸੋਚ ਵੀ ਹੁੰਦੀ ਹੈ। ਸਿੱਕੇ ਨਾਲ ਕੀਤਾ ਗਿਆ ਜਾਪ ਸਾਡੇ ਮਨ ਦੀ ਊਰਜਾ ਨੂੰ ਕੇਂਦਰਿਤ ਕਰਦਾ ਹੈ ਤੇ ਬਰਕਤਾਂ ਦੇ ਰਸਤੇ ਖੋਲ੍ਹ ਦਿੰਦਾ ਹੈ। ਗੁਰਬਾਣੀ ਆਖਦੀ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਜਦੋਂ ਸਿੱਕੇ ਉੱਤੇ ਅਸੀਂ ਨਾਮ ਦੀ ਛਾਪ ਲਾ ਦਿੰਦੇ ਹਾਂ, ਉਹ ਸਾਡੇ ਲਈ ਸੁਰੱਖਿਆ ਕਵਚ ਬਣ ਜਾਵੇਗਾ। ਇਸ ਨੂੰ ਆਪਣੇ ਘਰ ਦੇ ਪੈਸੇ ਵਾਲੇ ਸਥਾਨ ਤੇ ਰੱਖਣ ਨਾਲ ਘਰ ਵਿੱਚੋਂ ਨਕਾਰਾਤਮਕ ਤਾਕਤਾਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਿੱਕੇ ਦਾ ਉਪਾਅ ਉਹਨਾਂ ਲਈ ਖਾਸ ਹੈ ਜੋ ਮਿਹਨਤ ਤਾਂ ਬੜੀ ਕਰਦੇ ਹਨ, ਪਰ ਪੈਸਾ ਟਿਕਦਾ ਨਹੀਂ। ਕਈ ਵਾਰ ਘਰ ਵਿੱਚ ਪੈਸਾ ਆਉਂਦਾ ਹੁੰਦਾ ਹੈ, ਪਰ ਬਿਨਾਂ ਕਾਰਨ ਖਰਚ ਹੋ ਜਾਂਦਾ ਹੈ। ਸਿੱਕੇ ਨਾਲ ਕੀਤੀ ਸਾਧਨਾ ਘਰ ਵਿੱਚ ਧਨ ਨੂੰ ਟਿਕਾਉਣ ਵਾਲੀ ਸ਼ਕਤੀ ਬਣਦੀ ਹੈ। ਇਹ ਵੀ ਯਾਦ ਰੱਖਿਓ, ਭਰੋਸਾ ਤੇ ਸ਼ੁੱਧ ਮਨ ਦੇ ਨਾਲ ਜੇਕਰ ਤੁਸੀਂ ਇਹ ਉਪਾਅ ਕਰੋਗੇ ਤਾਂ ਜ਼ਰੂਰ ਫਲ ਮਿਲੇਗਾ, ਤੇ ਜੇਕਰ ਮਨ ਵਿੱਚ ਸ਼ੰਕਾ ਹੋਵੇਗੀ, ਅਧੂਰਾ ਹੀ ਰਹਿ ਜਾਵੇਗਾ।
ਜੇਕਰ ਤੁਸੀਂ ਪੂਰੇ ਯਕੀਨ ਨਾਲ ਕਰੋਗੇ ਨਾ, ਤਾਂ ਥੋੜ੍ਹੇ ਹੀ ਸਮੇਂ ਵਿੱਚ ਚੰਗੇ ਨਤੀਜੇ ਨਿਕਲਣੇ ਸ਼ੁਰੂ ਹੋ ਜਾਣਗੇ। ਜੇਕਰ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਉਪਾਅ ਦੱਸਿਆ ਹੈ ਉਹ ਕਰਨਾ ਹੀ ਕਰਨਾ ਹੈ। ਜੇਕਰ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਦੂਸਰਾ ਉਪਾਅ ਦੱਸਿਆ ਹੈ, ਇੱਕ ਸਿੱਕਾ ਲੈ ਕੇ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਹੈ, ਮੂਲ ਮੰਤਰ ਦੇ ਜਾਪ ਕਰਨੇ ਹਨ ਇੱਕ ਸੌ ਅੱਠ ਵਾਰ। ਜਦੋਂ ਮੂਲ ਮੰਤਰ ਦਾ ਪਾਠ ਦਾ ਤੁਸੀਂ ਜਾਪ ਕੀਤਾ, ਤੁਸੀਂ ਉਸ ਸਿੱਕੇ ਨੂੰ ਫਿਰ ਆਪਣੇ ਘਰ ਦੀ ਤਿਜੋਰੀ ਜਿੱਥੇ ਪੈਸੇ ਹਨ ਉੱਥੇ ਰੱਖ ਦੇਣਾ ਹੈ। ਤੁਹਾਡੇ ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਸਿੱਕੇ ਨੂੰ ਵਾਹਿਗੁਰੂ ਦੇ ਨਾਮ ਨਾਲ ਜੋੜ ਕੇ ਵਰਤਣਾ ਹੈ, ਮਤਲਬ ਕਿ ਆਪਣੇ ਧਨ ਨੂੰ ਆਤਮਿਕਤਾ ਨਾਲ ਜੋੜਨਾ ਹੈ। ਜਦੋਂ ਧਨ ਆਤਮਿਕਤਾ ਨਾਲ ਜੁੜਦਾ ਹੈ, ਉਹ ਸਿਰਫ ਪੈਸਾ ਨਹੀਂ ਰਹਿੰਦਾ, ਸਗੋਂ ਬਰਕਤ ਬਣ ਜਾਂਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਬਰਕਤ ਹੈ ਤਾਂ ਤੁਸੀਂ ਦਾਨ ਪੁੰਨ ਜ਼ਰੂਰ ਕਰਿਆ ਕਰੋ, ਜਿਸ ਦੇ ਨਾਲ ਤੁਹਾਡੇ ਘਰ ਦੇ ਹਰ ਖੇਤਰ ਵਿੱਚ ਸੁੱਖ ਸ਼ਾਂਤੀ ਆਵੇਗੀ। ਜੇਕਰ ਅਸੀਂ ਇੰਜ ਕਰਦੇ ਹਾਂ, ਸਾਡੀ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਜਦੋਂ ਇਹ ਸਾਰਾ ਕੁਝ ਆ ਗਿਆ ਤਾਂ ਖੁਸ਼ਹਾਲੀ ਵੀ ਆ ਜਾਵੇਗੀ, ਪਰਿਵਾਰ ਦਾ ਆਪਸੀ ਪਿਆਰ ਵੀ ਵਧੇਗਾ। ਜੇਕਰ ਤੁਸੀਂ ਇਹ ਉਪਾਅ ਕਰੋਗੇ ਪੂਰੇ ਵਿਸ਼ਵਾਸ ਨਾਲ, ਤੁਹਾਡਾ ਜ਼ਰੂਰ ਇਹ ਉਪਾਅ ਸੰਪੂਰਨ ਹੋਵੇਗਾ। ਜਿਸ ਤਰ੍ਹਾਂ ਹਰ ਘਰ ਵਿੱਚ ਇੱਕ ਦੀਵਾ ਜ਼ਰੂਰ ਬਲਦਾ ਹੈ, ਉਸੇ ਤਰ੍ਹਾਂ ਸਿੱਕਾ ਵੀ ਘਰ ਨੂੰ ਰੌਸ਼ਨੀ ਦੇ ਚਮਕ ਦਾ ਪ੍ਰਤੀਕ ਬਣ ਜਾਵੇਗਾ। ਜਦੋਂ ਉਸ ਨੂੰ ਸ਼ੁੱਧਤਾ ਨਾਲ ਘਰ ਵਿੱਚ ਕਿਸੇ ਪਵਿੱਤਰ ਸਥਾਨ ਤੇ ਰੱਖਿਆ ਜਾਂਦਾ ਹੈ, ਉਹ ਆਪਣੇ ਆਪ ਹੀ ਧਨ ਅਤੇ ਬਰਕਤਾਂ ਨੂੰ ਖਿੱਚਣ ਲੱਗਦਾ ਹੈ। ਕਈ ਵਾਰੀ ਅਸੀਂ ਵੇਖਦੇ ਹਾਂ ਘਰ ਵਿੱਚ ਪੈਸਾ ਤਾਂ ਆਉਂਦਾ, ਰੁਕਦਾ ਨਹੀਂ, ਅਚਾਨਕ ਖਰਚੇ ਹੋ ਜਾਂਦੇ ਹਨ, ਬਿਮਾਰੀਆਂ ਆ ਜਾਂਦੀਆਂ ਹਨ, ਪੈਸੇ ਦਾ ਸਹੀ ਸਦਉਪਯੋਗ ਨਹੀਂ ਹੋ ਪਾਉਂਦਾ। ਸਿੱਕੇ ਦੇ ਉਪਾਅ ਨਾਲ ਇਹ ਰੁਕਾਵਟਾਂ ਹੌਲੀ-ਹੌਲੀ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਿੱਕਾ ਸਾਡੀ ਮਿਹਨਤ ਦਾ ਵੀ ਪ੍ਰਤੀਕ ਹੈ। ਜਿਵੇਂ ਕਿਸਾਨ ਦੀ ਮਿਹਨਤ ਨਾਲ ਅੰਨ ਪੈਦਾ ਹੁੰਦਾ ਹੈ, ਵਪਾਰੀ ਦੀ ਮਿਹਨਤ ਨਾਲ ਰੁਜ਼ਗਾਰ ਆਉਂਦਾ ਹੈ, ਉਸੇ ਤਰ੍ਹਾਂ ਸਿੱਕਾ ਉਸ ਮਿਹਨਤ ਦੀ ਨਿਸ਼ਾਨੀ ਬਣ ਜਾਵੇਗਾ ਜਦੋਂ ਪਰਮਾਤਮਾ ਜੀ ਦਾ ਨਾਮ ਉਸ ਨਾਲ ਲੱਗ ਜਾਵੇਗਾ। ਮਿਹਨਤ ਬਰਕਤਾਂ ਨਾਲ ਭਰਪੂਰ ਹੋ ਜਾਂਦੀ ਹੈ। ਇੱਕ ਹੋਰ ਗੱਲ ਸਮਝਣ ਵਾਲੀ ਹੈ, ਸਿੱਕਾ ਧਾਤੂ ਦਾ ਬਣਿਆ ਹੁੰਦਾ ਹੈ, ਧਾਤੂਆਂ ਵਿੱਚ ਆਪਣੀ ਊਰਜਾ ਹੁੰਦੀ ਹੈ। ਜਦੋਂ ਉਹਨੂੰ ਗੁਰਬਾਣੀ ਜਾਂ ਨਾਮ ਦੀਆਂ ਧੁਨੀਆਂ ਨਾਲ ਜੋੜਿਆ ਜਾਵੇ ਤਾਂ ਉਹ ਊਰਜਾ ਦੁੱਗਣੀ ਹੋ ਜਾਂਦੀ ਹੈ। ਸਿੱਕੇ ਦਾ ਉਪਾਅ ਕਰਨ ਦੇ ਨਾਲ ਘਰ ਵਿੱਚੋਂ ਪੈਸੇ ਦੀ ਤੰਗੀ ਦੂਰ ਹੋਵੇਗੀ, ਪੈਸੇ ਦਿਨ ਵਾਰ ਤੁਹਾਡੇ ਘਰ ਵਧਣਾ ਸ਼ੁਰੂ ਹੋ ਜਾਵੇਗਾ। ਨਾਮ ਜਪਿਆ ਸਿੱਕਾ ਘਰ ਵਿੱਚ ਰੱਖਣ ਦੇ ਨਾਲ ਮਨੁੱਖ ਦੀ ਸੋਚ ਵੀ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਉਸ ਦੇ ਮਨ ਵਿੱਚੋਂ ਕ੍ਰੋਧ ਦੂਰ ਹੋ ਜਾਵੇਗਾ, ਉਹਦੇ ਕਮਾਈ ਦੇ ਰਸਤੇ ਆਪਣੇ ਆਪ ਬਣਨੇ ਸ਼ੁਰੂ ਹੋ ਜਾਣਗੇ। ਇਹ ਵੀ ਕਿਹਾ ਜਾਂਦਾ ਹੈ, ਜਦੋਂ ਘਰ ਦੇ ਮੈਂਬਰ ਮਿਲ ਕੇ ਇਕੱਠੇ ਇਸ ਸਿੱਕੇ ਨੂੰ ਰੱਖਦੇ ਹਨ, ਗੁਰਬਾਣੀ ਪੜ੍ਹਦੇ ਹਨ, ਝਗੜੇ, ਕਲੇਸ਼, ਨਫ਼ਰਤ ਵਰਗੀਆਂ ਤਾਕਤਾਂ ਦੂਰ ਹੋ ਜਾਂਦੀਆਂ ਹਨ। ਸਿੱਕੇ ਦਾ ਉਪਾਅ ਸਾਨੂੰ ਸਿਖਾਉਂਦਾ ਹੈ, ਰੱਬ ਨੇ ਸਾਨੂੰ ਜੋ ਵੀ ਧਨ ਦਿੱਤਾ ਹੈ ਉਹ ਸਿਰਫ ਸਾਡੇ ਲਈ ਨਹੀਂ, ਸਗੋਂ ਸਾਂਝਾ ਕਰਨ ਲਈ ਹੈ।
ਜਦੋਂ ਅਸੀਂ ਸਿੱਕੇ ਨੂੰ ਬਰਕਤ ਸਮਝ ਕੇ ਦਾਨ ਕਰਦੇ ਹਾਂ, ਉਹ ਦਾਨ ਸਾਡੀ ਤਕਦੀਰ ਨੂੰ ਚਮਕਾ ਸਕਦਾ ਹੈ। ਯਾਦ ਰੱਖੋ ਕਿ ਅਸਲੀ ਤਾਕਤ ਉਸ ਧਾਤ ਵਿੱਚ ਨਹੀਂ ਹੁੰਦੀ, ਸਗੋਂ ਉਸ ਦੇ ਭਰੋਸੇ ਵਿੱਚ ਹੁੰਦੀ ਹੈ ਜੋ ਅਸੀਂ ਉਸ ਨਾਲ ਜੁੜਦੇ ਹਾਂ। ਜਿਹੜਾ ਮਨੁੱਖ ਵਿਸ਼ਵਾਸ ਨਾਲ ਉਪਾਅ ਕਰਦਾ ਹੈ, ਉਸ ਦੀ ਜ਼ਿੰਦਗੀ ਵਿੱਚ ਬਰ ਬਰਕਤਾਂ ਦਾ ਦਰਿਆ ਵਗਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਡੇ ਵਿਸ਼ਵਾਸ ਨਾਲ ਤੁਸੀਂ ਉਪਾਅ ਕਰ ਲੈਂਦੇ ਹੋ, ਤੁਹਾਡੀਆਂ ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਦੀ ਹਰ ਇੱਕ ਦੁੱਖ ਤਕਲੀਫ ਖਤਮ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।